ਰਾਤ ਸੁਲਤਾਨਪੁਰ ਲੋਧੀ ਦਾਣਾ ਮੰਡੀ ਦੇ ਵਿੱਚ ਇੱਕ ਲਾਸ਼ ਮਿਲੀ ਹੈ। ਲਾਸ਼ ਦੀ ਪੂਰੀ ਸ਼ਨਾਖਤ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਇੱਕ ਬੰਦਾ ਹੈ ਹਨੀ ਕੁਮਾਰ, ਜਿਹੜਾ ਕਿ ਸੁਲਤਾਨਪੁਰ ਲੋਧੀ ਦੇ ਵਿੱਚ ਬੀਜੇਪੀ ਯੁਵਾ ਮੋਰਚਾ ਦਾ ਪ੍ਰਧਾਨ ਵੀ ਹੈਗਾ, ਉਹਦੀ ਕਿਸੇ ਨੇ ਬੜੀ ਮਤਲਬ ਹੱਤਿਆ ਕੀਤੀ। ਪਹਿਲੇ ਇਹ ਸਾਰੇ ਬੰਦੇ ਇੱਕੋ ਹੀ ਕਮੇਟੀ ਦੇ ਵਿੱਚ ਰਾਮਲੀਲਾ ਦੇ ਵਿੱਚ ਕੰਮ ਕਰਦੇ ਸੀ, ਪਰ ਇਹਨਾਂ ਦੀ ਉੱਥੇ ਆਪਸ ਦੇ ਵਿੱਚ ਕਿਸੇ ਦੇ ਨਾਲ ਲੜਾਈ ਹੋਣ ਕਰਕੇ ਤੂ ਤੂ ਮੈਂ ਮੈਂ ਹੋ ਗਈ ਸੀ। ਤੋ ਪਰਸੋਂ ਜਦੋਂ ਇਹ ਹਨੀ ਕੁਮਾਰ ਔਰ ਇਹਦੇ ਦੋ ਹੋਰ ਸਾਥੀ, ਜਿਹੜੇ ਹੁਣ ਹਸਪਤਾਲ ਦੇ ਵਿੱਚ ਦਾਖਲ ਹੈ, ਇਹ ਉੱਥੇ ਦਾਣਾ ਮੰਡੀ ਕੇ ਬਾਹਰ ਕਿਸੇ ਥਾਂ ਤੇ ਖੜੇ ਸੀ। ਜਦੋਂ ਇਹ ਕਾਰਤਿਕ ਔਰ ਗਗਨ ਬਾਬਾ ਇਹ ਸਾਰੇ ਇੱਥੋਂ ਗਏ ਹੈ ਤਾਂ ਉਹਨਾਂ ਨੇ ਇਹਨਾਂ ਨੂੰ ਲਲਕਾਰੇ ਮਾਰੇ ਹੈ ਔਰ ਥੋੜਾ ਬਹੁਤ ਲੜਾਈ ਹੋਈ ਹੈ ਇਹਨਾਂ ਦੀ। ਇਹਨੇ ਆਪਣੀ ਇੱਕ ਕ੍ਰਿਚ ਕੱਢ ਕੇ ਉਹਦੇ ਹਾਰਟ ਦੇ ਵਿੱਚ ਮਾਰੀ ਹੈ, ਤਾਂ ਉਹਦੀ ਔਨ the spot death ਹੋਈ ਹੈ ਔਰ ਸਾਈਕਲ ਔਰ ਬਾਕੀ ਜੋ ਚੈਨੀ ਚੂਨੀ ਹੈ ਉਸਸੇ ਉਹਦਾ ਗਲਾ ਵੀ ਮਤਲਬ ਬਾਂਧਾ ਹੈ। ਤੋ ਉੱਥੇ ਕਾਫੀ ਲੜਾਈ ਹੋਈ ਹੈ। ਲੜਾਈ ਕੇ ਬਾਅਦ ਇਹ ਫਰਾਰ ਹੋ ਗਏ। ਤੋ ਸਾਡੀ police ਟੀਮ ਦੀ ਬੜੀ ਵਧੀਆ ਇਹ ਉਪਲਬਧੀ ਹੈ ਕਿ ਅਸੀਂ ਵਿਦਇਨ 7-8 ਘੰਟੇ ਅਸੀਂ ਇਹ ਮਰਡਰ ਕੇਸ ਦੇ ਸਾਰੇ ਜਿਹੜੇ ਇਹ ਮੁਲਜ਼ਮ ਹੈ ਇਹਨਾਂ ਨੂੰ ਅਰੈਸਟ ਕਰ ਲਿਆ ਹੈ।
जो मर्डर केस था, उसके अंदर कुछ और डेवलपमेंट हुई है, क्या है?
ਹਾਂਜੀ, ਜਿੱਦਾਂ ਕਿ ਮੈਂ ਕੱਲ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਕੱਲ ਅਸੀਂ ਜਦੋਂ ਇਹ ਇਨਫੋਰਮੇਸ਼ਨ ਆਈ ਹੈ ਕਿ ਰਾਤ ਸੁਲਤਾਨਪੁਰ ਲੋਧੀ ਦਾਣਾ ਮੰਡੀ ਦੇ ਵਿੱਚ ਇੱਕ ਲਾਸ਼ ਮਿਲੀ ਹੈ। ਲਾਸ਼ ਦੀ ਪੂਰੀ ਸ਼ਨਾਖਤ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਇੱਕ ਬੰਦਾ ਹੈ ਹਨੀ ਕੁਮਾਰ, ਜਿਹੜਾ ਕਿ ਸੁਲਤਾਨਪੁਰ ਲੋਧੀ ਦੇ ਵਿੱਚ ਬੀਜੇਪੀ ਯੁਵਾ ਮੋਰਚਾ ਦਾ ਪ੍ਰਧਾਨ ਵੀ ਹੈਗਾ, ਉਹਦੀ ਕਿਸੇ ਨੇ ਬੜੀ ਮਤਲਬ ਹੱਤਿਆ ਕੀਤੀ, ਮਰਡਰ ਕੀਤਾ ਸੀ। ਫਿਰ ਜਦੋਂ ਸਾਰੀ ਇਨਵੈਸਟੀਗੇਸ਼ਨ ਸਾਡੀ ਪ੍ਰੋਗਰੈਸ ਕੀਤੀ ਤਾਂ ਰਾਤ ਦੇ ਵਿੱਚ ਕੱਲ ਅਸੀਂ ਦੋ ਬੰਦੇ ਰਾਉਂਡ ਅਪ ਕੀਤੇ ਸੀ। ਉਹਦੇ ਵਿੱਚ ਮੈਂ ਕੱਲ ਵੀ ਤੁਹਾਨੂੰ ਦੱਸਿਆ ਹੈ ਕਿ ਇੱਕ ਬੰਦਾ ਕਨਿਕ ਹੈਗਾ, ਉਹਨੂੰ ਅਸੀਂ ਰਾਉਂਡ ਅਪ ਕੀਤਾ ਸੀ। ਪਰ ਸਾਡੀ ਜਿਹੜੀ ਕਪੂਰਥਲਾ police ਦੀ ਟੀਮ ਹੈ, ਇਹਨਾਂ ਨੇ ਬੜੀ ਵਧੀਆ ਤਰੀਕੇ ਸੇ ਸੀਆਈਏ ਔਰ ਡੀਐਸਪੀ ਸੁਲਤਾਨਪੁਰ ਲੋਧੀ ਔਰ ਡੀਐਸਪੀ ਡੀ ਸਾਹਿਬ ਨੇ ਬੜੀ ਤਰੀਕੇ ਨਾਲ ਇਹਨਾਂ ਨੂੰ ਰਾਉਂਡ ਅਪ ਕਰਕੇ ਵਿਦਇਨ ਫਿਊ ਆਵਰਸ ਅਸੀਂ ਸਾਰੇ ਬੰਦੇ ਮਰਡਰ ਦੇ ਰਾਉਂਡ ਅਪ ਕਰ ਲਏ ਹੈ। ਹੁਣ ਮੈਂ ਤੁਹਾਨੂੰ ਦੱਸ ਦੇਣਾ ਹੈ ਕਿ ਕਿਨ ਹਾਲਾਤਾਂ ਦੇ ਵਿੱਚ ਇਹ ਮਰਡਰ ਹੋਇਆ ਹੈ। ਦੋ ਗਰੁੱਪ ਹੈ ਬੰਦਿਆਂ ਦੇ। ਇੱਕ ਗਰੁੱਪ ਹੈਗਾ ਹਨੀ ਕੁਮਾਰ ਹੈ, ਉਹਦੇ ਨਾਲ ਦੋ ਬੰਦੇ ਔਰ ਹੈ। ਦੂਜਾ ਗਰੁੱਪ ਹੈਗਾ ਕਾਰਤਿਕ, ਕਰਨ, ਗਗਨ ਬਾਬਾ, ਨਵੀਨ, ਗੌਤਮ, ਇਹ ਬੰਦੇ ਹੈ। ਪਹਿਲੇ ਇਹ ਸਾਰੇ ਬੰਦੇ ਇੱਕੋ ਹੀ ਕਮੇਟੀ ਦੇ ਵਿੱਚ ਰਾਮਲੀਲਾ ਦੇ ਵਿੱਚ ਕੰਮ ਕਰਦੇ ਸੀ, ਪਰ ਇਹਨਾਂ ਦੀ ਉੱਥੇ ਆਪਸ ਦੇ ਵਿੱਚ ਕਿਸੇ ਦੇ ਨਾਲ ਲੜਾਈ ਹੋਣ ਕਰਕੇ ਤੂ ਤੂ ਮੈਂ ਮੈਂ ਹੋ ਗਈ ਸੀ। ਤੋ ਪਰਸੋਂ ਜਦੋਂ ਇਹ ਹਨੀ ਕੁਮਾਰ ਔਰ ਇਹਦੇ ਦੋ ਹੋਰ ਸਾਥੀ, ਜਿਹੜੇ ਹੁਣ ਹਸਪਤਾਲ ਦੇ ਵਿੱਚ ਦਾਖਲ ਹੈ, ਇਹ ਉੱਥੇ ਦਾਣਾ ਮੰਡੀ ਕੇ ਬਾਹਰ ਕਿਸੇ ਥਾਂ ਤੇ ਖੜੇ ਸੀ। ਜਦੋਂ ਇਹ ਕਾਰਤਿਕ ਔਰ ਗਗਨ ਬਾਬਾ ਇਹ ਸਾਰੇ ਇੱਥੋਂ ਗਏ ਹੈ ਤਾਂ ਉਹਨਾਂ ਨੇ ਇਹਨਾਂ ਨੂੰ ਲਲਕਾਰੇ ਮਾਰੇ ਹੈ ਔਰ ਥੋੜਾ ਬਹੁਤ ਲੜਾਈ ਹੋਈ ਹੈ ਇਹਨਾਂ ਦੀ। ਫਿਰ ਇਹ ਗਗਨ ਬਾਬਾ ਜਿਹੜਾ ਹੈਗਾ, ਇਹਨੇ ਆਪਣੀ ਕ੍ਰਿਚ ਕੱਟ ਕੇ ਨਾ, ਔਰ ਇਹ ਬੰਦੇ ਪਹਿਲੇ ਵੀ ਇਹਨਾਂ ਦੇ ਉੱਪਰ ਪਰਚੇ ਹੈਗੇ। ਇਹ ਗਗਨ ਬਾਬਾ ਜਿਹੜਾ ਹੈ, ਇਹਦੇ ਉੱਪਰ ਪਹਿਲੇ ਵੀ 302 ਦੇ ਵਿੱਚ ਇਹ ਬਰੀ ਹੋਇਆ ਹੈ।
ਸੋ ਇਹਦੇ ਉੱਪਰ ਇਹ ਗੱਡੀ ਦੇ ਵਿੱਚ ਆਪਣੇ ਹਥਿਆਰ ਹੀ ਰੱਖਦੇ ਹੈ। ਇਹਨਾਂ ਦੇ ਨਾਲ ਅਸੀਂ ਜੋ ਹੁਣ ਤੱਕ ਅਸੀਂ ਕਾਫੀ ਤੇਜ਼ਧਾਰ ਹਥਿਆਰ ਇਹਨਾਂ ਤੋਂ ਬਰਾਮਦ ਕੀਤੇ ਹੈ। ਇਹਨੇ ਆਪਣੀ ਇੱਕ ਕਿਰਚ ਕੱਢ ਕੇ ਉਹਦੇ ਹਾਰਟ ਦੇ ਵਿੱਚ ਮਾਰੀ ਹੈ, ਤਾਂ ਉਹਦੀ ਔਨ the spot death ਹੋਈ ਹੈ ਔਰ ਸਾਈਕਲ ਔਰ ਬਾਕੀ ਜੋ ਚੈਨੀ ਚੂਨੀ ਹੈ ਉਸਸੇ ਉਹਦਾ ਗਲਾ ਵੀ ਮਤਲਬ ਬਾਂਧਾ ਹੈ। ਤੋ ਉੱਥੇ ਕਾਫੀ ਲੜਾਈ ਹੋਈ। ਲੜਾਈ ਕੇ ਬਾਅਦ ਇਹ ਫਰਾਰ ਹੋ ਗਏ। ਉੱਥੋਂ ਨਿਕਲ ਕੇ ਇਹ ਰਾਤੀ ਕਰੀਬ 1:30 ਵਜੇ ਪਹੁੰਚੇ ਹੈ, ਫਗਵਾੜੇ ਪਹੁੰਚ ਗਏ। ਫਗਵਾੜੇ ਤੋਂ ਫਿਰ ਇਹਨਾਂ ਨੇ ਆਪਣੇ ਫਰੈਂਡ ਨੂੰ ਕਾਲ ਕੀਤਾ। ਫਰੈਂਡ ਨੂੰ ਕਾਲ ਕਰਕੇ ਫਿਰ ਇਹ ਜਲੰਧਰ ਮਤਲਬ ਆਪਣੀ ਲੁਕ ਛਿਪ ਕੇ ਇਹ ਉੱਥੇ ਰਹਿ ਰਹੇ ਸੀ। ਤੋ ਸਾਡੀ ਟੀਮ ਨੇ ਬੜੀ ਵਧੀਆ ਟੈਕਨੀਕਲ ਇਨਵੈਸਟੀਗੇਸ਼ਨ ਕਰਕੇ ਔਰ ਹਿਊਮਨ ਇੰਟੈਲੀਜੈਂਸ ਕਰਕੇ ਇਹਨਾਂ ਨੂੰ ਰਾਉਂਡ ਅਪ ਕੀਤਾ ਹੈ। ਹੁਣ ਅਸੀਂ ਸਾਰੇ ਅਕਿਊਜ਼ ਜਿਹੜੇ ਇਹਦੇ ਹੈ ਉਹ ਰਾਉਂਡ ਅਪ ਕਰ ਲਏ ਹੈ। ਮੈਂ ਤੁਹਾਨੂੰ ਇਹਨਾਂ ਦੇ ਨਾਮ ਦੱਸ ਦੇਣੇ ਹੈ। ਕਾਰਤਿਕ ਉਰਫ ਕਾਈ, ਇਹ ਵੀ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਹੈ। ਮੁਹੱਲਾ ਸੈਦਾ। ਗਗਨ ਉਰਫ ਬਾਬਾ, ਇਹ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਹੈ, ਜਵਾਲਾ ਸਿੰਘ ਨਗਰ ਦਾ। ਤੀਜਾ ਬੰਦਾ ਹੈ ਕਰਨ ਉਰਫ ਬਿੱਲਾ, ਇਹ ਵੀ ਵਾਸੀ ਹੈ ਇਹ ਵੀ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਹੈ। ਗੌਤਮ ਔਰ ਨਵੀਨ ਔਰ ਬਾਕੀ ਜਿਹੜੇ ਦੋ ਬੰਦੇ ਅਸੀਂ ਕੱਲ ਰਾਉਂਡ ਅਪ ਕੀਤੇ ਸੀ, ਉਹ ਵੀ ਇਹਨਾਂ ਦੇ ਨਾਲ ਹੈ। ਇਹਨਾਂ ਤੋਂ ਅਸੀਂ ਇੱਕ ਗਰਾਰੀ, ਇੱਕ ਕਿਰਚ, ਦੋ ਦਾਤਰ ਔਰ ਇੱਕ ਸਵਿਫਟ ਕਾਰ PB 41 D 8998 ਅਸੀਂ ਬਰਾਮਦ ਕੀਤੀ ਹੈ। ਤੋ ਸਾਡੀ police ਟੀਮ ਦੀ ਬੜੀ ਵਧੀਆ ਇਹ ਉਪਲਬਧੀ ਹੈ ਕਿ ਅਸੀਂ ਵਿਦਇਨ 7-8 ਘੰਟੇ ਅਸੀਂ ਇਹ ਮਰਡਰ ਕੇਸ ਕੇ ਸਾਰੇ ਜਿਹੜੇ ਇਹ ਮੁਲਜ਼ਮ ਹੈ, ਇਹਨਾਂ ਨੂੰ ਅਰੈਸਟ ਕਰ ਲਿਆ ਹੈ।
मैडम, फ्रेंड जो जिसके पास गए थे वो कौन, मेल फीमेल?
ਮੇਲ ਫਰੈਂਡ। ਇਹ ਇਹਨਾਂ ਦਾ ਮੇਲ ਫਰੈਂਡ ਹੈਗਾ ਜੋ ਇਹਨਾਂ ਦੇ ਵਾਸਤੇ ਖਾਣ ਪੀਣ ਦਾ ਬੰਦੋਬਸਤ ਕਰ ਰਿਹਾ ਸੀ। ਅਸੀਂ ਟਰੇਸ ਕਰਕੇ ਉਹਦੇ ਤੋਂ ਹੀ ਅਸੀਂ ਰਾਉਂਡ ਅਪ ਕੀਤਾ ਹੈ।
ਮੈਡਮ, ਲੜਾਈ ਦਾ ਮੁੱਖ ਕਾਰਨ ਕੀ?
ਲੜਾਈ ਦਾ ਮੁੱਖ ਕਾਰਨ ਇਹ ਹੈ ਕਿ ਇਹਨਾਂ ਦੀ ਨਾ ਪਹਿਲੇ ਤੂ ਤੂ ਮੈਂ ਮੈਂ ਹੋਈ ਹੈ। ਤਾਂ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਯੰਗ ਮੁੰਡੇ ਹੁੰਦੇ ਇਹਨਾਂ ਦੀ ਨਾ ਲੜਾਈ ਇਹ ਆਪਸ ਤੇ ਲਿੰਗਰ ਔਨ ਕਰਦੇ ਹੈ। ਕਭੀ ਕਿਸੇ ਨੇ ਕੋਈ ਲਲਕਾਰੇ ਮਾਰ दिए, ਕਿਸੇ ਨੇ ਧਮਕੀ ਦੇ ਦੀ, ਤਾਂ ਦੇ ਗੈਟ ਵੈਰੀ ਐਜੀਟੇਟਡ। ਇਦਾਂ ਹੀ ਇਹਨਾਂ ਦੇ ਨਾਲ ਵੀ ਹੋਇਆ ਹੈ। ਲੜਾਈ ਕਿਸੇ ਹੋਰ ਦੇ ਨਾਲ ਸੀ ਹਾਂ, ਪਰ ਹਨੀ ਕੁਮਾਰ ਉਹ ਮੁੰਡੇ ਦਾ ਫਰੈਂਡ ਸੀ, ਤਾਂ ਇਹਨੇ ਵੀ ਇਹਨਾਂ ਨੂੰ ਧਮਕਾਇਆ, ਤਾਂ ਇਹਨਾਂ ਦੀ ਆਪਸ ਤੇ ਇਸ ਕਰਕੇ ਨਾ ਲੜਾਈ ਵੱਧ ਗਈ ਔਰ ਵੱਧਦੇ ਵੱਧਦੇ ਹੁਣ ਤੱਕ ਇੱਥੇ ਆ ਗਈ ਕਿ ਇੱਕ ਬੰਦੇ ਦਾ ਕਤਲ ਹੋ ਗਿਆ।
वो फ्रेंड की कोई इन्वॉल्वमेंट?
ਨਹੀਂ, ਫਰੈਂਡ ਇਹੀ ਫਰੈਂਡਸ हैं ਜਿਹੜੇ ਇਨਵੋਲਵ ਹੈ, ਇਹੀ
हाँ ही अच्छा ही।
नहीं जी, जो जिसके
ਫਰੈਂਡਸ ਹੈ।
ਕ੍ਰਿਮੀਨਲ ਬੈਕਗ੍ਰਾਉਂਡ ਵੀ ਇਹੀ ਲੜਾਈ ਝਗੜੇ ਇਹਨਾਂ ਦਾ ਕੋਈ?
पास थे, जिसको शेल्टर,
ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਦੇ ਲੜਾਈ ਝਗੜੇ ਦੇ ਪਰਚੇ ਹੈ। ਪਿੱਛੇ ਮੈਂ ਤੁਹਾਨੂੰ ਦੱਸਿਆ, ਇਹ ਜਿਹੜਾ ਗਗਨ ਬਾਬਾ ਹੈ, ਇਹਦੇ ਉੱਪਰ 302 ਦਾ ਵੀ ਪਰਚਾ ਦਰਜ ਹੈ। ਇਹ ਉਹਦੇ ਵਿੱਚ ਬਰੀ ਹੋਇਆ ਹੈ। ਹੁਣ ਅਸੀਂ ਇਹਨਾਂ ਦਾ ਪ੍ਰੋਪਰ ਜਿਹੜਾ ਹੈ ਕਿ ਇਨਵੈਸਟੀਗੇਸ਼ਨ ਪੁੱਛਗਿੱਛ ਕਰਕੇ ਕੰਪਲੀਟ ਕਰਾਂਗੇ।
मैम, एक इसमें अरेस्ट में आसिफ है, वो भी अरेस्टेड है?
नहीं, आसिफ ਹਲੇ ਅਰੈਸਟਡ नहीं है। आसिफ का इनका रोल ना सारे इन्होंने तो आप एक बेसिकली।